ਦਿਵਾਲੀ ਦੇ ਤਿਉਹਾਰ ਨੂੰ ਮੱਦੇਨਜ਼ਰ ਅੱਜ ਤੁਹਾਡੀ ਅਗਵਾਈ ਵਿੱਚ ਫਤਿਹਗੜ੍ਹ ਚੂੜੀਆਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ।
ਇਹ ਫੈਸਟੀਵਲ ਸੀਜ਼ਨ ਦੇ ਮੱਦੇਨਜ਼ਰ ਰੱਖਦੇ ਹੋਏ ਐਸਐਸਪੀ ਸਾਹਿਬ ਬਟਾਲਾ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਅੱਜ ਐਸਐਚਓ ਫਤਿਹਗੜ੍ਹ ਚੂੜੀਆਂ ਔਰ ਐਸਐਚਓ ਘਨੀਕੇ ਬਾਂਗਰ ਤੇ ਇਹਨਾਂ ਦੀ ਫੋਰਸ ਦੇ ਨਾਲ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ। ਇਸ ਫਲੈਗ ਮਾਰਚ ਦਾ ਮਕਸਦ ਹੈ ਕਿ ਲੋਕ ਜਿਹੜਾ ਇਹ ਦਿਵਾਲੀ ਦਾ ਤਿਉਹਾਰ ਹੈ, ਇਹਨੂੰ ਬਹੁਤ ਹੀ ਖੁਸ਼ੀਆਂ ਭਰਪੂਰ ਤੇ ਅਮਨ ਸ਼ਾਂਤੀ ਨਾਲ ਮਨਾਉਣ। ਔਰ ਮੈਂ ਪੂਰੀ ਆਸ ਕਰਦਾ ਔਰ ਨਗਰ ਦੇ ਨਿਵਾਸੀਆਂ ਨੂੰ ਮੈਂ ਇਹ ਮੁਬਾਰਕਬਾਦ ਦਿੰਦਾ ਕਿ ਦਿਵਾਲੀ ਦਾ ਤਿਉਹਾਰ ਬਹੁਤ ਖੁਸ਼ੀਆਂ ਲੈ ਕੇ ਆਵੇ ਤੇ ਬੰਦੀ ਛੋੜ ਦਿਵਸ ਦੀਆਂ ਮੈਂ ਇਹਨਾਂ ਨੂੰ ਵਧਾਈਆਂ ਦਿੰਦਾ ਬਹੁਤ ਸਾਰੀਆਂ।
ਸਰ, ਆਤਿਸ਼ਬਾਜ਼ੀ ਨੂੰ ਲੈ ਕੇ ਸ਼ਹਿਰ ਵਿੱਚ ਕੋਈ ਪੁਲਿਸ ਡਿਪਾਰਟਮੈਂਟ ਵੱਲੋਂ ਕੋਈ ਹਦਾਇਤਾਂ ਆਈ?
ਸਰਕਾਰ ਦੀਆਂ ਜੋ ਹਦਾਇਤਾਂ ਦੀਵਾਲੀ ਤੇ ਕਰੈਕਰਸ ਚਲਾਉਣ ਸੰਬੰਧੀ ਆਈਆਂ ਨੇ, ਉਹਨਾਂ ਦੀ ਪਾਲਣਾ ਕਰਵਾਈ ਜਾਊਗੀ ਤੇ ਮੇਰੀ ਸਾਰੇ ਹੀ ਲੋਕਾਂ ਨੂੰ ਬੇਨਤੀ ਹੈ ਕਿ ਉਹਨਾਂ ਹਦਾਇਤਾਂ ਦੀ ਪਾਲਣਾ ਕਰਨ ਔਰ ਸਮੇਂ ਦੇ ਪਾਬੰਦ ਰਹਿਣ। ਜਿਸ ਸਮੇਂ ਦੇ ਵਿੱਚ ਸਰਕਾਰ ਵੱਲੋਂ ਅਲਾਉ ਕੀਤਾ ਗਿਆ, ਆਗਿਆ ਦਿੱਤੀ ਗਈ ਹੈ, ਉਸੇ ਸਮੇਂ ਦੇ ਵਿੱਚ ਰਹਿ ਕੇ ਆਪਣੇ ਪਟਾਕਿਆਂ ਦੀ ਵਰਤੋਂ ਕਰਨ।
ਤੇ ਸਰ, ਜਿਵੇਂ ਕਿ ਫਾਇਰ ਵਰਕਸ ਦੀ ਜਿਹੜੇ ਨੁਕਸਾਨ ਹੁੰਦੇ ਨੇ, ਕਈਆਂ ਨੇ ਡੰਪ ਕਰਕੇ ਰੱਖਿਆ ਹੁੰਦਾ, ਉਹਨਾਂ ਵਾਸਤੇ ਕੋਈ ਖਾਸ ਹਦਾਇਤਾਂ ਕੀਤੀਆਂ ਗਈਆਂ?
ਨਹੀਂ, ਉਹ ਸਰਕਾਰ ਵੱਲੋਂ ਜਿਹੜੇ ਲਾਇਸੈਂਸ ਇਸ਼ੂ ਕੀਤੇ ਹੋਏ ਨੇ, ਉਸ ਦੇ ਮੁਤਾਬਕ ਹੀ ਜਿਹੜੇ ਸੇਲ ਜਿਹੜੇ ਕਰੈਕਰਸ ਦਾ, ਪਟਾਕਿਆਂ ਦੀ ਸੇਲ ਜਿਹੜੀ ਚੱਲ ਰਹੀ ਹੈ। ਅਸੀਂ ਗਸ਼ਤ ਵੀ ਕਰ ਰਹੇ ਹਾਂ ਤੇ ਪੂਰਾ ਅਸੀਂ ਚੌਕਸੀ ਨਾਲ ਜਿਹੜਾ ਇੱਥੇ ਗਸ਼ਤ ਕਰ ਰਹੇ ਹਾਂ।
ਨਾ ਸਕੇ ਤੇ ਪਟਾਕੇ ਜਿਹੜੇ ਆ ਲਾਊਡ, ਜਿਹੜੇ ਸਾਊਂਡ ਜ਼ਿਆਦਾ ਵਾਲੇ ਹੁੰਦੇ, ਉਹ ਨਾ ਚਲਾਓ ਤੇ ਲਾਇਸੈਂਸ ਤੋਂ ਬਿਨਾ ਜਿਹੜੇ ਆ ਕੋਈ ਜਿਹੜੇ ਪਟਾਕੇ ਸਟੋਰ ਨਾ ਕਰੋ।